ਅੱਜ ਸਾਡੇ ਬਟਾਲਾ ਦੇ ਵਿੱਚ ਡਾਇਬਟਿਕ ਦੇ ਜਿਹੜੇ ਪੇਸ਼ੈਂਟ ਨੇ, ਉਹਨਾਂ ਵਾਸਤੇ ਸਪੈਸ਼ਲ ਆਈ ਚੈੱਕਅਪ ਕੈਂਪ ਲਗਾਉਣ ਲਈ, ਅਵੇਅਰਨੈਸ ਕਰਨ ਲਈ ਸਾਡੇ ਲਾਇਨ ਡਾਕਟਰ ਕੇ ਡੀ ਸਿੰਘ ਜੀ ਪਠਾਨਕੋਟ ਤੋਂ ਸਪੈਸ਼ਲ ਤੌਰ ਤੇ ਆਏ ਨੇ ਕਿ ਅੱਜ ਕੱਲ੍ਹ ਜਿਹੜੇ ਪੇਸ਼ੈਂਟ ਆ ਰਹੇ ਨੇ ਡਾਇਬਟੀਜ਼ ਦੇ, ਉਹਦਾ ਅੱਖਾਂ ਤੇ ਸਭ ਤੋਂ ਪਹਿਲੇ ਜ਼ਿਆਦਾ ਅਸਰ ਪੈਂਦਾ ਹੈ ਔਰ ਉਹਨਾਂ ਨੂੰ ਅਵੇਅਰਨੈਸ ਕਰਨਾ ਬਹੁਤ ਜ਼ਰੂਰੀ ਹੈ।
ਅੱਜ ਦੀ ਡੇਟ ਦੇ ਵਿੱਚ ਇੱਕ ਡਾਇਬਟੀਜ਼ ਐਪੀਡੈਮਿਕ ਹੋ ਚੁੱਕੀ ਹੈ, ਕਿਉਂਕਿ ਅਗਰ ਤੀਹ ਬੱਤੀ ਪਰਸੈਂਟ ਲੋਕ ਸਾਡੇ ਏਰੀਏ ਵਿੱਚ ਡਾਇਬਟਿਕ ਨੇ, ਤੋ ਇਹ ਲਾਈਫ ਸਟਾਈਲ ਡਿਜ਼ੀਜ਼ ਹੈ ਇੱਕ, ਤੇ ਇਹਦੇ ਕਰਕੇ ਕਾਫੀ ਔਰਗਨ ਡਿਸਟਰਬ ਹੋ ਰਹੇ ਨੇ।
ਜਿਸ ਕਿਸੇ ਵੀ ਮਰੀਜ਼ ਨੂੰ ਕੋਈ ਜ਼ਰੂਰਤ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪ੍ਰੈਫਰੈਂਸ ਦਿੱਤੀ ਜਾਏਗੀ ਔਰ ਉਹਨਾਂ ਦੀ ਟਰੀਟਮੈਂਟ ਕੀਤੀ ਜਾਏਗੀ। ਜੇ ਕੋਈ ਅਫੋਰਡ ਨਹੀਂ ਕੀਤਾ, ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਉਹਨਾਂ ਦੀ ਜਿੰਨੀ ਕੁ ਮਦਦ ਕਰ ਸਕਦੇ ਹਾਂ, ਲਾਇਨ ਕਲੱਬ ਵੱਲੋਂ, ਆਪਣੇ ਹਸਪੀਟਲ ਵੱਲੋਂ, ਆਪਣੀ ਸੁਸਾਇਟੀ ਵੱਲੋਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਾਂਗੇ।
Ludhiana Live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਲਾਇਨਸ ਕਲੱਬ ਵੱਲੋਂ ਜਿਹੜਾ ਹੈ ਉਹ ਡਾਇਬਟੀਜ਼ ਦੇ ਜਿਹੜੇ ਮਰੀਜ਼ ਨੇ, ਉਹਨਾਂ ਵਾਸਤੇ free camp, ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਜਿਹੜਾ ਲਗਾਇਆ ਗਿਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਡਾਕਟਰ ਸਾਹਿਬ ਵੀ ਪਹੁੰਚੇ ਨੇ ਇੱਥੇ ਤੇ ਲਾਇਨਸ ਕਲੱਬ ਦੀ ਸਾਰੀ ਸਮੁੱਚੀ ਟੀਮ ਜਿਹੜੀ ਇੱਥੇ ਪਹੁੰਚੀ ਹੈ। ਐਦਾਂ ਦੇ ਉਪਰਾਲੇ ਜਿਹੜੇ ਨੇ ਸਮੇਂ ਸਿਰ ਉਹ ਕਰਦੇ ਰਹਿੰਦੇ ਨੇ, ਤਾਂ ਬੜੇ ਬੜੇ ਵੱਡੇ ਜਿਹੜੇ ਕੈਂਪ ਨੇ ਲਗਾਉਂਦੇ ਨੇ ਤੇ ਨਾਲ ਦੀ ਨਾਲ ਲੈਂਜ ਵੀ ਪਵਾਉਂਦੇ ਨੇ। ਤੇ ਅੱਜ ਉਹਨਾਂ ਨੇ ਜਿਹੜੇ ਸ਼ੂਗਰ ਦੇ ਮਰੀਜ਼ਾਂ ਵਾਸਤੇ ਜਿਹੜਾ ਇਹ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਵੀ ਲਗਾਇਆ ਹੈ। ਤੇ ਆਪਾਂ ਗੱਲਬਾਤ ਵੀ ਕਰਾਂਗੇ ਡਾਕਟਰ ਸਾਹਿਬ ਨਾਲ ਵੀ ਕਿਉਂ ਇਹੋ ਜਿਹੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਜੀ, thank you very much.
So doctor ਸਾਹਿਬ, ਅਹ, ਇਹੋ ਜਿਹੀਆਂ ਪ੍ਰੋਬਲਮਾਂ ਕਿਉਂ ਆਉਂਦੀਆਂ ਨੇ, ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਤੇ ਜਿਹੜਾ ਲਾਇਨਸ ਕਲੱਬ ਵਾਲਿਆਂ ਨੇ ਜਿਹੜਾ ਉਪਰਾਲਾ ਕੀਤਾ ਸਮੇਂ ਸਿਰ ਕਰਦੇ ਰਹਿੰਦੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਲਾਇਨਸ ਕਲੱਬ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ, ਸਾਰੇ ਬਟਾਲੇ ਦੇ ਲਾਇਨਸ ਦਾ, ਕਿ ਸਾਰੇ ਕਲੱਬ ਨੇ ਮਿਲ ਕੇ ਮੈਨੂੰ ਵੀ ਬੜਾ ਅੱਛਾ ਲੱਗਾ ਔਰ ਮੈਂ ਇੱਥੇ ਆਇਆ। ਔਰ ਇਹ ਇੱਕ ਜਿਹੜੀ ਸੋਚ ਸੀਗੀ ਬੜੀ ਦੇਰ ਤੋਂ ਚੱਲ ਰਹੀ ਹੈ ਕਿ ਡਾਇਬਟੀਜ਼ ਕਰਕੇ ਅੱਖਾਂ ਨੂੰ ਕਿਸ ਤਰ੍ਹਾਂ ਬਚਾਇਆ ਜਾਏ। ਅੱਜ ਦੀ ਡੇਟ ਦੇ ਵਿੱਚ ਇੱਕ ਡਾਇਬਟੀਜ਼ ਐਪੀਡੈਮਿਕ ਹੋ ਚੁੱਕੀ ਹੈ, ਕਿਉਂਕਿ ਅਗਰ ਤੀਹ ਬੱਤੀ ਪਰਸੈਂਟ ਲੋਕ ਸਾਡੇ ਏਰੀਏ ਵਿੱਚ ਡਾਇਬਟਿਕ ਨੇ, ਤੋ ਇਹ ਲਾਈਫ ਸਟਾਈਲ ਡਿਜ਼ੀਜ਼ ਹੈ ਇੱਕ, ਤੇ ਇਹਦੇ ਕਰਕੇ ਕਾਫੀ ਔਰਗਨ ਡਿਸਟਰਬ ਹੋ ਰਹੇ ਨੇ। ਦੇਖੋ, ਅੱਜ ਤੋਂ ਅਸੀਂ ਪਿੱਛੇ ਚਲੇ ਜਾਈਏ ਚਾਲੀ ਪੰਤਾਲੀ ਸਾਲ, ਕੋਈ ਕੋਈ ਕੇਸ ਆਉਂਦਾ ਸੀ। ਜਦੋਂ ਮੈਂ ਪੜ੍ਹਦਾ ਸੀਗਾ, ਇੱਕ ਆਉਣਾ, ਸਾਰੇ ਡਾਕਟਰਾਂ ਨੇ ਦੇਖਣ ਨੂੰ ਹੈਰਾਨ ਹੋ ਜਾਣਾ ਵੀ ਇਹ ਕੀ ਅੱਖ ਦੇ ਵਿੱਚ, ਤੇ ਫਿਰ ਪਤਾ ਲੱਗਣਾ ਵੀ ਸ਼ੂਗਰ ਕਰਕੇ ਇਫੈਕਟ ਹੈ। ਕਦੀ ਮਹੀਨੇ 'ਚ ਇੱਕ ਅੱਧਾ ਕੇਸ ਆਉਣਾ, ਡੇਢ ਮਹੀਨੇ ਬਾਅਦ, ਤੇ ਨਾ ਡਾਕਟਰ ਨੇ ਡਾਕਟਰਾਂ ਨੇ ਇੰਨੀ ਬਿਮਾਰੀ ਦੇਖੀ ਸੀ, ਕਿਉਂਕਿ ਦੂਸਰੀ ਗੱਲ ਟਰੀਟਮੈਂਟ ਨਹੀਂ ਸੀ, ਪੇਸ਼ੈਂਟ ਦੀ ਡੈਥ ਵੀ ਜਲਦੀ ਹੋ ਜਾਂਦੀ ਸੀ, ਤੇ ਇਸ ਵਾਸਤੇ ਨਵੀਆਂ ਨਵੀਆਂ ਕੰਪਲਿਕੇਸ਼ਨ ਸਾਹਮਣੇ ਨਹੀਂ ਆਉਂਦੀਆਂ ਸੀ।
ਅੱਜ ਦੀ ਡੇਟ 'ਚ ਦੇਖੋ ਕਿ ਆਈ ਓਪੀਡੀ ਦੇ ਵਿੱਚ ਅੱਖਾਂ ਦੇ ਆਮ ਡਾਕਟਰ ਦੇ ਕੋਲ ਚਾਲੀ ਪਰਸੈਂਟ ਮਰੀਜ਼ ਡਾਇਬਟੀਜ਼ ਕਰਕੇ ਅੱਖਾਂ ਦੇ ਖਰਾਬ ਹੋਏ। ਚਾਲੀ ਸਾਲਾਂ ਵਿੱਚ ਇਹ ਫਰਕ ਪਿਆ ਜੇ। ਕਦੀ ਡੇਢ ਮਹੀਨੇ 'ਚ ਇੱਕ ਮਰੀਜ਼ ਆਣਾ, ਕਦੇ ਰੋਜ਼ ਚਾਲੀ ਪਰਸੈਂਟ ਪੇਸ਼ੈਂਟ ਹਰ ਬੰਦੇ ਦੀ ਓਪੀਡੀ ਵਿੱਚ ਸ਼ੂਗਰ ਦੇ ਨੇ। ਸੋ ਤੁਸੀਂ ਦੇਖ ਲਓ ਵੀ ਕਿੰਨਾ ਪ੍ਰਭਾਵ ਵੱਧ ਰਿਹਾ। ਲੇਕਿਨ ਜੇ ਇਹਨੂੰ ਟਾਈਮ ਸਿਰ ਨਾ ਰੋਕਿਆ ਗਿਆ ਤੇ ਬਹੁਤ ਪਰਮਾਨੈਂਟ, ਮਤਲਬ ਕਿ ਜਿਹਨੂੰ ਕਹਿੰਦੇ ਨਾ ਕਿ ਆਈ ਲਾਸ ਹੋਣ ਦੇ, ਇਹ ਪਰਮਾਨੈਂਟ ਬਲਾਈਂਡਨੈਸ ਚਲੇ ਜਾਏਗਾ। ਤੋ ਲਾਇਨਸ ਕਲੱਬ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਕਿ ਉਹਨਾਂ ਨੇ ਇੱਕ ਇਹਨੂੰ ਅਵੇਅਰਨੈਸ ਪਾਸੇ ਲਿਆ। ਜਿਹੜੇ ਅਸੀਂ ਪੇਸ਼ੈਂਟ ਚੈੱਕ ਕਰਾਂਗੇ, ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਚੈੱਕ ਕਰਦੇ ਪਏ ਜਿਸ ਤਰੀਕੇ ਨਾਲ ਉਹ ਤੇ ਕਰਦੇ ਪਏ ਹਾਂ, ਲੇਕਿਨ ਤੁਹਾਡੇ ਥਰੂ ਜਿਹੜੀ ਅਵੇਅਰਨੈਸ ਫੈਲਣੀ ਹੈ ਉਹਨੇ ਬਹੁਤ ਇਫੈਕਟ ਕਰਨਾ, ਕਿਉਂਕਿ ਹਰ ਬੰਦੇ ਦਿਲ ਚ ਆ ਜਾਣਾ ਵੀ ਮੈਂ ਵੀ ਆਪਣੀ ਜਿੱਥੇ ਕਿਤੇ ਵੀ ਨੇੜੇ ਤੇੜੇ ਹੈ, ਤੁਹਾਡਾ Ludhiana ਨਿਊਜ਼ ਹੈ, ਚਾਹੇ ਲੁਧਿਆਣੇ ਦੇ ਆਸ-ਪਾਸ ਆਪਣੇ ਨੇੜੇ ਤੇੜੇ ਡਾਕਟਰ ਨੂੰ ਦਿਖਾਓ। ਇਹ ਨਹੀਂ ਕਹਿੰਦੇ ਵੀ ਸਾਡੇ ਕੋਲ ਆਓ, ਜਿੱਥੇ ਵੀ ਨੇੜੇ ਤੇੜੇ, ਔਰ ਡਾਕਟਰ ਨੂੰ ਜਾ ਕੇ ਹਰ ਮਰੀਜ਼ ਨੂੰ ਮੈਂ ਕਹਾਂਗਾ ਡਾਕਟਰ ਨੂੰ ਜਾ ਕੇ ਤੁਸੀਂ ਕਹਿਣਾ ਕਿ ਮੇਰੇ ਦਵਾਈ ਪਾ ਕੇ ਪਿਛਲਾ ਪਰਦਾ ਚੈੱਕ ਕਰੋ। ਫਿਰ ਡਾਕਟਰ ਕਹਿੰਦਾ ਹਾਂ ਵੀ ਠੀਕ ਹੈ, ਇਹਨੂੰ ਪਤਾ ਹੈ ਕਿ ਮੈਂ ਆਪਣੀ ਅੱਖਾਂ ਨੂੰ ਕਿਵੇਂ ਚੈੱਕ ਕਰਵਾਉਣਾ ਹੈ। ਅਵੇਅਰਨੈਸ ਬਹੁਤ ਜ਼ਰੂਰੀ ਹੈ। ਤੋ ਅੱਜ ਲਾਇਨਸ ਕਲੱਬ ਦੇ ਮੈਨੂੰ ਮੌਕਾ ਦਿੱਤਾ ਇਸ ਅਵੇਅਰਨੈਸ ਦਾ, ਤੁਸੀਂ ਮੌਕਾ ਦਿੱਤਾ ਲੋਕਾਂ ਤੱਕ ਸਪਰੈਡ ਕਰਨ ਦਾ, ਇਹਦਾ ਮਤਲਬ ਕਿ ਸਾਡੀ ਜਿਹੜੀ ਗੱਲ ਹੈ ਹੁਣ ਲੋਕਾਂ ਤੱਕ ਪਹੁੰਚੇਗੀ ਜ਼ਰੂਰ।
ਸੋ ਡਾਕਟਰ ਸਾਹਿਬ, ਕਿਹਦੇ ਕਿਹਦੇ ਤੇ ਇਫੈਕਟ ਪੈਂਦਾ, ਕਿਹੜੇ ਹੋਰ ਅੰਗ ਨੇ ਜਿਨ੍ਹਾਂ ਦੇ ਉੱਤੇ ਇਫੈਕਟ ਪੈਂਦਾ ਹੈ ਸ਼ੂਗਰ ਕਰਕੇ, ਡਾਇਬਟੀਜ਼ ਕਰਕੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਖਾਂ ਦੀ ਗੱਲ ਕੀਤੀ ਅਸੀਂ, ਫਿਰ ਕਿਡਨੀ, ਸੈਕਿੰਡ ਚੀਜ਼ ਹੈ ਕਿਡਨੀ।
ਜੀ।
ਤੁਸੀਂ ਦੇਖੋਗੇ ਅੱਜ ਕੱਲ੍ਹ ਤੁਸੀਂ ਕਿਧਰੇ ਵੀ ਡਾਇਲਿਸਿਸ ਮਸ਼ੀਨਾਂ ਲੱਗੀਆਂ ਨੇ, ਸਾਰੀਆਂ ਮਸ਼ੀਨਾਂ ਫੁੱਲ ਜਾ ਰਹੀਆਂ ਨੇ, ਕੋਈ ਟਾਈਮ ਨਹੀਂ ਹੈ ਉਹਨਾਂ ਮਸ਼ੀਨਾਂ ਕੋਲ, ਕਿਉਂਕਿ ਮਸ਼ੀਨਾਂ ਘੱਟ ਨੇ ਔਰ ਡਾਇਲਿਸਿਸ ਦੇ ਪੇਸ਼ੈਂਟ ਜ਼ਿਆਦਾ ਨੇ। ਔਰ ਡਾਇਲਿਸਿਸ ਦੇ ਪੇਸ਼ੈਂਟ ਧਿਆਨ ਨਾਲ ਦੇਖੋ ਕਿ ਨੱਬੇ ਪਰਸੈਂਟ ਪੇਸ਼ੈਂਟ ਸ਼ੂਗਰ ਕਰਕੇ ਜਿਨ੍ਹਾਂ ਦੀ ਕਿਡਨੀ ਖਰਾਬ ਹੋਈ। ਤਾਂ ਇੱਕ ਬੜੀ ਹੈ ਨਾ, ਇੱਕ ਬੜੀ, ਕਿਉਂਕਿ ਸਾਡੇ ਪੂਰੀ ਦੁਨੀਆ 'ਚ ਅਸੀਂ ਕਹਿੰਦੇ ਹਾਂ ਵੀ ਹਿੰਦੁਸਤਾਨ ਇੱਕ ਡਾਇਬਟੀਜ਼ ਬਣ ਚੁੱਕੀ ਹੈ ਕੈਪੀਟਲ, ਰਾਜਧਾਨੀ ਬਣ ਚੁੱਕੀ ਹੈ ਡਾਇਬਟਿਕਸ ਦੀ, ਕਿਉਂਕਿ ਸਾਡੀ ਪਾਪੂਲੇਸ਼ਨ ਜ਼ਿਆਦਾ, ਅਗਰ ਪਾਪੂਲੇਸ਼ਨ ਜ਼ਿਆਦਾ ਤਾਂ ਮਰੀਜ਼ ਵੀ ਜ਼ਿਆਦਾ ਹੋਣਗੇ। ਤੋ ਇਸ ਵਾਸਤੇ ਕਿਡਨੀ ਇੱਕ ਬਹੁਤ ਇਫੈਕਟ ਹੈ। ਸੈਕਿੰਡ ਚੀਜ਼ ਕਿ ਸਾਇਲੈਂਟ ਹਾਰਟ ਅਟੈਕ, ਕਿ ਬੰਦੇ ਨੂੰ ਪਤਾ ਲੱਗਦਾ ਹੀ ਨਹੀਂ। ਆਮ ਤੌਰ 'ਤੇ ਹਾਰਟ ਅਟੈਕ ਕਿਸੇ ਨੂੰ ਹੁੰਦਾ ਹੈ, ਉਹਦੇ ਤੁਹਾਨੂੰ ਉਹਦੇ ਤੁਹਾਨੂੰ ਪਤਾ ਸਾਇੰਸ ਕਿ ਵੀ ਉਹਨੂੰ ਸਾਹ ਚੜ੍ਹੇਗਾ, ਉਹਨੂੰ ਪੇਨ ਹੋਏਗੀ ਖੱਬੇ ਪਾਸੇ, ਤਰੇਲੀਆਂ ਆਉਣਗੀਆਂ। ਲੇਕਿਨ ਇਸ ਕੇਸ ਡਾਇਬਟੀਜ਼ ਕੇਸ ਤੁਸੀਂ ਸੁਣਿਆ ਹੋਣਾ ਕਿ ਯਾਰ ਬੰਦਾ ਰਾਤੀ ਸੁੱਤਾ ਹੀ ਹੋਇਆ, ਪਤਾ ਨਹੀਂ ਲੱਗਾ ਕਿਸੇ ਨੂੰ, ਬੈਠੇ ਬੈਠੇ ਇੱਕਦਮ ਹੋ ਗਿਆ। ਇਹ ਸਾਇਲੈਂਟ ਅਟੈਕ ਹੁੰਦੇ, ਬੰਦੇ ਨੂੰ ਕੁਛ ਨਹੀਂ ਪਤਾ ਲੱਗਦਾ, ਇਹ ਹਾਰਟ ਦੇ ਨੇ। ਤੀਸਰੀ ਚੀਜ਼ ਜਿਹੜੀ ਸਾਡਾ ਬ੍ਰੇਨ ਹੈ, ਬ੍ਰੇਨ ਦੇ ਵਿੱਚ ਨਾੜੀਆਂ ਦੀ ਹੈਮਰੇਜ, ਲੇਕਿਨ ਜ਼ਿਆਦਾਤਰ ਹਾਰਟ ਔਰ ਕਿਡਨੀਜ਼ ਨੂੰ ਜਿਹੜੇ ਸਾਹਮਣੇ ਜ਼ਿਆਦਾ ਪ੍ਰਤੱਖ ਰੂਪ 'ਚ ਹੁੰਦਾ ਹੈ, ਬਾਡੀ ਦੇ ਸਾਰਿਆਂ ਨੂੰ ਇਫੈਕਟ ਕਰਦੀ ਹੈ। ਤੁਸੀਂ ਦੇਖੋਗੇ ਚੋਟ ਲੱਗ ਗਈ ਪੈਰ 'ਤੇ, ਗੈਂਗਰੀਨ ਹੋ ਗਿਆ, ਇਨਫੈਕਸ਼ਨ ਹੋ ਗਈ, ਪੈਰ ਕੱਟਣਾ ਪੈ ਗਿਆ ਸ਼ੂਗਰ ਕਰਕੇ। ਕਹਿੰਦੇ ਨਹੀਂ ਲੋਕ ਇਹ ਜੀ ਪੈਰ ਕੱਟਣਾ ਪੈ ਗਿਆ ਸ਼ੂਗਰ ਕਰਕੇ ਇਹ। ਤਾਂ ਇਹ ਸਾਰੀਆਂ ਗੱਲਾਂ ਅਗਰ ਅਸੀਂ ਜਲਦੀ ਸ਼ੂਗਰ ਨੂੰ ਕੰਟਰੋਲ ਕਰ ਲਈਏ ਸ਼ਾਇਦ ਬਚਾ ਸਕੀਏ।
ਸੋ ਡਾਕਟਰ ਸਾਹਿਬ, ਫਿਰ ਲਾਇਨਸ ਕਲੱਬ ਵਾਲਿਆਂ ਦਾ ਕੀ ਕਿੱਦਾਂ ਦਾ ਉਪਰਾਲਾ ਲੱਗਿਆ ਤੁਹਾਨੂੰ ਕਿ ਬੜੇ ਵਧੀਆ ਵਧੀਆ ਉਹ ਕੈਂਪ ਲਗਾਉਂਦੇ ਨੇ, ਲੈਂਜ ਵੀ ਪਿੱਛੇ ਜੀ ਉਹਨਾਂ ਨੇ ਪਾਇਆ, ਕਿੱਦਾਂ ਦੇਖਦੇ ਹੋ ਕਿ ਕਿੱਦਾਂ ਦਾ?
ਨਹੀਂ ਬਹੁਤ ਨਹੀਂ ਬਹੁਤ ਦੇਖੋ ਲਾਇਨਸ ਕਲੱਬ ਤੇ ਔਰ ਮੈਨੂੰ ਸਭ ਤੋਂ ਖੁਸ਼ੀ ਹੈ ਵੀ ਮੇਰੇ ਆਪਣੇ ਬੜੇ ਦੋਸਤ ਲਾਇਨ ਡਾਕਟਰ ਨਰੇਸ਼ ਅਗਰਵਾਲ ਜੀ ਦੀ ਹੀ ਅਹ, ਮੈਂ ਕਿਰਪਾ ਨਾਲ ਅੱਜ ਅਸੀਂ ਇੱਥੇ ਸਾਰੇ ਖੜੇ ਹਾਂ। ਐਡਾ ਸੋਹਣਾ ਹਸਪੀਟਲ ਬਣਿਆ ਔਰ ਲਾਇਨਸ ਕਲੱਬ ਤੇ ਬਹੁਤ ਕੰਮ ਕਰਦੇ ਪਏ ਨੇ। ਲਾਇਨਸ ਕਲੱਬ ਹਰ ਮਾਨੀ ਸੁਸਾਇਟੀ ਦੀ ਚੀਜ਼ ਨੂੰ ਸਟੱਡੀ ਕਰਦੇ ਆ ਕਿ ਸੁਸਾਇਟੀ ਨੂੰ ਕੀ ਚਾਹੀਦਾ, ਸੁਸਾਇਟੀ ਨੂੰ ਜੋ ਜੋ ਚਾਹੀਦਾ ਹੁੰਦਾ, ਲਾਇਨਸ ਕਲੱਬ ਉਹਦੇ ਨਾਲ ਚੱਲਦੇ ਆ। ਹੁਣ ਤੁਹਾਨੂੰ ਗੋਇਲ ਸਾਹਿਬ ਨੇ ਦੱਸਿਆ ਹੀ ਹੈ ਕਿ ਕਿੰਨਾ ਜ਼ਿਆਦਾ ਕਰ ਰਿਹਾ ਲਾਇਨਸ ਕਲੱਬ ਇੱਥੇ। ਔਰ ਬਟਾਲੇ ਦੇ ਲਾਇਨਸ ਤੇ ਮੈਂ ਕਹਿੰਦਾ ਬਹੁਤ ਐਕਟ ਬਹੁਤ ਐਕਟਿਵ ਨੇ। ਔਰ ਤੁਸੀਂ ਇਸ ਹਸਪੀਟਲ ਦੀ ਐਗਜ਼ਾਮਪਲ ਹੀ ਦੇਖ ਲਓ, ਲਾਇਨਸ ਕਲੱਬ ਸੇਵਾ ਐਂਡ ਸਮਾਈਲ ਦੋਨੋਂ ਮਿਲ ਕੇ ਕਿੰਨਾ ਸੋਹਣਾ ਚਲਾ ਰਹੇ ਨੇ। ਅੰਦਰ ਜਾ ਕੇ ਤੁਸੀਂ ਵੀਡੀਓ ਬਣਾਓ, ਤੁਹਾਡਾ ਦਿਲ ਖੁਸ਼ ਹੋ ਜਾਏਗਾ ਕਿ ਕਿੰਨਾ ਪਿਆਰਾ ਹਸਪੀਟਲ ਹੈ। ਔਰ ਲਾਇਨਸ ਬਟਾਲੇ ਦੀ ਜਿੰਨੀ ਤਾਰੀਫ ਕੀਤੀ ਜਾਏ ਘੱਟ ਹੈ।
ਸੋ ਹੋਰ ਵੀ ਇੱਥੇ ਮੈਂਬਰ ਨੇ ਲਾਇਨਸ ਕਲੱਬ ਦੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ, ਕੀ ਨਾਮ ਜੀ?
ਮੈਂ lion V K Sehgal, charter president, Lion Club Batala Seva Sapphire. ਅੱਜ ਸਾਡੇ ਬਟਾਲਾ ਦੇ ਵਿੱਚ ਡਾਇਬਟਿਕ ਦੇ ਜਿਹੜੇ ਪੇਸ਼ੈਂਟ ਨੇ, ਉਹਨਾਂ ਵਾਸਤੇ ਸਪੈਸ਼ਲ ਆਈ ਚੈੱਕਅਪ ਕੈਂਪ ਲਗਾਉਣ ਲਈ, ਅਵੇਅਰਨੈਸ ਕਰਨ ਲਈ ਸਾਡੇ ਲਾਇਨ ਡਾਕਟਰ ਕੇ ਡੀ ਸਿੰਘ ਜੀ ਪਠਾਨਕੋਟ ਤੋਂ ਸਪੈਸ਼ਲ ਤੌਰ ਤੇ ਆਏ ਨੇ ਔਰ ਉਹਨਾਂ ਦੇ ਨਾਲ ਸਾਡੇ ਕੌਸ਼ਲਿਆ ਦੇਵੀ ਆਈ ਹਸਪੀਟਲ ਦਾ ਸਟਾਫ ਡਾਕਟਰ ਲਾਇਨ ਰਵਿੰਦਰ ਮਹਾਜਨ ਜੀ ਔਰ ਉਹਨਾਂ ਸਟਾਫ ਦੇ ਨਾਲ। ਔਰ ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਮੇਰੇ ਤੋਂ ਪਹਿਲਾਂ ਕਿ ਅੱਜ ਕੱਲ੍ਹ ਜਿਹੜੇ ਪੇਸ਼ੈਂਟ ਆ ਰਹੇ ਨੇ ਡਾਇਬਟੀਜ਼ ਦੇ, ਉਹਦਾ ਅੱਖਾਂ ਤੇ ਸਭ ਤੋਂ ਪਹਿਲੇ ਜ਼ਿਆਦਾ ਅਸਰ ਪੈਂਦਾ ਹੈ ਔਰ ਉਹਨਾਂ ਨੂੰ ਅਵੇਅਰਨੈਸ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਆਪਣੇ ਢੰਗ ਨਾਲ ਕੀਤਾ ਔਰ ਮੈਂ ਤੁਹਾਡੇ ਚੈਨਲ ਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਵੀ ਇਹਨੂੰ ਪਬਲਿਕ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਪਰੈਡ ਕਰੋ ਤਾਂ ਕਿ ਲੋਕ ਇਹਦਾ ਫਾਇਦਾ ਉਠਾ ਲੈਣ। ਡਾਕਟਰ ਸਾਹਿਬ ਦਾ ਇੱਕ ਹਸਪੀਟਲ ਪਠਾਨਕੋਟ ਹੈ, ਇੱਕ ਗੁਰਦਾਸਪੁਰ ਹੈ, ਇੱਥੇ ਸਾਡਾ ਕੌਸ਼ਲਿਆ ਦੇਵੀ ਆਈ ਹਸਪੀਟਲ ਹੈ। ਜਿਸ ਕਿਸੇ ਵੀ ਮਰੀਜ਼ ਨੂੰ ਕੋਈ ਜ਼ਰੂਰਤ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪ੍ਰੈਫਰੈਂਸ ਦਿੱਤੀ ਜਾਏਗੀ ਔਰ ਉਹਨਾਂ ਦੀ ਟਰੀਟਮੈਂਟ ਕੀਤੀ ਜਾਏਗੀ। ਜੇ ਕੋਈ ਅਫੋਰਡ ਨਹੀਂ ਕੀਤਾ, ਡਾਕਟਰ ਸਾਹਿਬ ਨੇ ਕਿਹਾ ਕਿ ਅਸੀਂ ਉਹਨਾਂ ਦੀ ਜਿੰਨੀ ਕੁ ਮਦਦ ਕਰ ਸਕਦੇ ਹਾਂ, ਲਾਇਨ ਕਲੱਬ ਵੱਲੋਂ, ਆਪਣੇ ਹਸਪੀਟਲ ਵੱਲੋਂ, ਆਪਣੀ ਸੁਸਾਇਟੀ ਵੱਲੋਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਾਂਗੇ ਤਾਂ ਕਿ ਪੇਸ਼ੈਂਟ ਜਿਹੜਾ ਉਹ ਸਾਡੇ ਇਸ ਚੀਜ਼ ਦਾ ਫਾਇਦਾ ਲੈ ਕੇ ਜਾ ਸਕੇ। ਔਰ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਪਬਲਿਕ ਦੇ ਵਿੱਚ ਇਸ ਨੂੰ ਸਪਰੈਡ ਕਰੋ ਤਾਂ ਕਿ ਜਿਨ੍ਹਾਂ ਮਰੀਜ਼ਾਂ ਨੂੰ ਇਸ ਬਾਰੇ ਅਵੇਅਰਨੈਸ ਨਹੀਂ ਹੈਗੀ, ਉਹਨਾਂ ਨੂੰ ਵੀ ਪਤਾ ਲੱਗੇ ਔਰ ਉਹ ਫਿਰ ਇਸ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਲੈ ਸਕਣ। ਜੈ ਹਿੰਦ, ਜੈ ਲਾਇਨ।
ਸੋ ਹੋਰ ਵੀ ਜਿਹੜੇ ਇੱਥੇ ਮੌਜੂਦ ਨੇ ਲਾਇਨਸ ਕਲੱਬ ਦੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਕਹਿੰਦੇ ਨੇ ਕਿ ਅੱਖਾਂ ਅੱਖਾਂ ਤੋਂ ਬਗੈਰ ਕੁਝ ਵੀ ਨਹੀਂ ਇਨਸਾਨ ਹੈਗਾ, ਜੇ ਅੱਖਾਂ ਠੀਕ ਨੇ ਤਾਂ ਸਾਰਾ ਕੁਝ ਪਰਮਾਤਮਾ ਦੀ ਕਿਰਪਾ ਹੈ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ, ਕੀ ਨਾਮ ਜੀ?
ਨਮਸਕਾਰ ਜੀ, ਮੇਰਾ ਨਾਮ ਵੀ ਐਮ ਗੋਇਲ ਹੈ।
ਜੀ।
ਮੈਂ ਵੀਡੀਜੀ ਟੂ ਹਾਂ ਡਿਸਟ੍ਰਿਕਟ ਜ਼ੀਰੋ ਵਨ ਡੀ ਦਾ। ਲਾਇਨ ਡਾਕਟਰ ਕੇਡੀ ਸਿੰਘ ਜੀ ਨੇ ਗੱਲ ਬੜੀ ਕਲੀਅਰ ਕੀਤੀ ਹੈ ਕਿ ਡਾਇਬਟੀਜ਼ ਕਰਕੇ ਨਾ ਕਿਡਨੀਜ਼ ਦਾ ਜਿਹੜਾ ਬੜੀ ਜਲਦੀ ਪ੍ਰੋਬਲਮ ਆਉਂਦੀ ਹੈ, ਹਾਰਟ ਦੀ ਵੀ ਹੈ, ਬ੍ਰੇਨ ਦੀ ਵੀ ਹੈ। ਸੋ ਮੈਂ ਅੱਜ ਇਹ ਜਿਹੜਾ ਮੈਡੀਕਲ ਕੰਪਲੈਕਸ ਹੈ, ਜਿਹੜਾ ਕਿ ਲਾਇਨ ਡਾਕਟਰ ਨਰੇਸ਼ ਅਗਰਵਾਲ ਜੀ ਨੇ ਦਿੱਤਾ ਹੈ ਬਟਾਲੇ ਨੂੰ, ਉਹਦੇ ਵਿੱਚ ਮੈਂ ਇੱਕ ਚੀਜ਼ ਐਡ ਕਰਾਂਗਾ ਕਿ ਲਾਇਨ ਡਾਕਟਰ ਨਰੇਸ਼ ਅਗਰਵਾਲ ਜੀ ਔਰ ਲਾਇਨਸ ਕਲੱਬ ਬਟਾਲਾ ਸਮਾਈਲ ਬਹੁਤ ਫਾਸਟ ਕੰਮ ਕਰ ਰਹੇ ਨੇ ਕਿ ਬਟਾਲੇ ਨੂੰ ਇੱਕ ਕਿਡਨੀ ਦਾ ਡਾਇਲਿਸਿਸ ਸੈਂਟਰ ਵੀ ਦੇ ਦਿੱਤਾ ਜਾਏ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰੇ ਡਾਇਲਿਸਿਸ ਸੈਂਟਰ ਜਿਹੜੇ ਨੇ, ਉਹ ਬਹੁਤ ਹੀ ਅਹ, ਆਪਣਾ ਸਾਰੇ ਫੁੱਲ ਚੱਲ ਰਹੇ ਨੇ। ਡਾਇਲਿਸਿਸ ਸੈਂਟਰ ਤੇ ਵੀ ਕਾਫੀ ਕਾਫੀ ਕੰਮ ਹੋ ਗਿਆ ਹੈ ਔਰ ਜਲਦੀ ਹੀ ਲਾਇਨਸ ਕਲੱਬ ਬਟਾਲਾ ਸਮਾਈਲ ਔਰ ਲਾਇਨ ਡਾਕਟਰ ਨਰੇਸ਼ ਅਗਰਵਾਲ ਜੀ ਬਟਾਲੇ ਨੂੰ ਇੱਕ ਡਾਇਲਿਸਿਸ ਸੈਂਟਰ ਦੇਣ ਵਾਲੇ ਦੇਣ ਜਾ ਰਹੇ ਨੇ। ਉਹਨਾਂ ਨੇ ਛੱਬੀ, ਸਤਾਈ, ਅਠਾਈ ਤਰੀਕ ਨੂੰ ਬਟਾਲੇ ਤਿੰਨ ਦਿਨ ਵਾਸਤੇ ਆਉਣਾ ਹੈ। ਉਸ ਦਿਨ ਨੀਅਰਲੀ ਇਹ ਫਾਈਨਲ ਹੋ ਜਾਏਗਾ ਕਿ ਵੀ ਡਾਇਲਿਸਿਸ ਸੈਂਟਰ ਕਿੱਥੇ ਲੱਗਣਾ ਹੈ ਔਰ ਉਹਦੇ ਫੰਡਸ ਦਾ ਸਾਰਾ ਟੋਟਲ ਇੰਤਜ਼ਾਮ ਹੋ ਗਿਆ ਹੈ। ਸਿਰਫ ਪਲੇਸ ਦਾ ਡਿਸਾਈਡ ਹੋਣਾ ਹੈ। ਪਲੇਸ ਦੋ ਜਗ੍ਹਾ ਦੇਖੀਆਂ ਨੇ, ਜਿੱਥੇ ਵੀ ਦੋ ਫਾਈਨਲ ਹੋਏਗਾ, ਉੱਥੇ ਬਟਾਲੇ ਨੂੰ ਡਾਇਲਿਸਿਸ ਸੈਂਟਰ ਜਿਹੜਾ ਹੈ ਉਹ ਲਾਇਨਸ ਵੱਲੋਂ ਦੇ ਦਿੱਤਾ ਜਾਏਗਾ। ਇਹ ਮੈਂ ਮੈਸੇਜ ਦੇਣਾ ਚਾਹੁੰਦਾ ਸੀ ਸਾਰੇ ਬਟਾਲੇ ਨੂੰ ਕਿ ਇੱਕ ਡਾਇਲਿਸਿਸ ਸੈਂਟਰ ਹੋਰ ਬਟਾਲੇ ਨੂੰ ਬਹੁਤ ਜਲਦੀ ਮਿਲਣ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਲਾਇਨਿਜ਼ਮ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਬੜੇ ਵਿਸਥਾਰ ਨਾਲ ਦੱਸਿਆ, ਡਾਕਟਰ ਸਾਹਿਬ ਨੇ ਵੀ ਦੱਸਿਆ ਕਿ ਸਾਵਧਾਨੀਆਂ ਜਿਹੜੀਆਂ ਵਰਤਣੀਆਂ ਚਾਹੀਦੀਆਂ। ਕਾਫੀ ਅੰਗ ਨੇ ਜਿਨ੍ਹਾਂ ਦੇ ਉੱਤੇ ਜਿਹੜਾ ਇਫੈਕਟ ਪੈਂਦਾ ਹੈ ਸ਼ੂਗਰ ਅਤੇ ਡਾਇਬਟੀਜ਼ ਦਾ, ਕਿਡਨੀ ਤੇ ਵੀ ਪੈਂਦਾ, ਅੱਖਾਂ ਤੇ ਬਹੁਤ ਜ਼ਿਆਦਾ ਪੈਂਦਾ। ਸਮੇਂ ਸਿਰ ਜਿਹੜੀਆਂ ਅੱਖਾਂ ਨੇ ਚੈੱਕਅਪ ਕਰਾ ਲੈਣੀਆਂ ਚਾਹੀਦੀਆਂ, ਤਾਂ ਬੜੀ ਸਾਵਧਾਨੀ ਵਰਤਣੀ ਚਾਹੀਦੀ। ਆਪਾਂ ਮਰੀਜ਼ਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਸਟੋਪ। ਸੋ ਇੱਥੇ ਮਰੀਜ਼ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇੱਧਰ ਦਿਖਾ ਦਾਂਗੇ ਇੱਕ ਵਾਰੀ ਕਿ ਕਾਫੀ ਜਿਹੜੀਆਂ ਲੋਕ ਨੇ ਜਿਹੜੇ ਲਾਹਾ ਲੈਣ ਵਾਸਤੇ ਇੱਥੇ ਆਏ ਨੇ, ਕਿਉਂਕਿ ਬੜਾ ਵਧੀਆ ਉਪਰਾਲਾ ਹੈ ਕਿ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਲੱਗਿਆ ਹੈ। ਆਪਾਂ ਗੱਲਬਾਤ ਵੀ ਕਰਦੇ ਹਾਂ ਕੀ ਕਹਿਣਾ ਜਿਹੜੇ ਲੋਕ ਇੱਥੇ ਪਹੁੰਚੇ ਨੇ। ਨਮਸਕਾਰ ਜੀ, ਕੀ ਨਾਮ ਜੇ?
ਨਮਸਕਾਰ ਜੀ, ਮੇਰਾ ਨਾਮ ਅਸ਼ੋਕ ਕੁਮਾਰ ਹੈ।
ਅਸ਼ੋਕ ਜੀ, ਕਿੱਦਾਂ ਦੇਖਦੇ ਹੋ ਕਿ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਕਿੱਦਾਂ ਦਾ ਲੱਗਦਾ ਹੈ ਤੁਹਾਨੂੰ?
ਨਹੀਂ ਜੀ, ਬਹੁਤ ਵਧੀਆ ਉਪਰਾਲਾ ਹੈ ਜੀ। ਕਈ ਤਰ੍ਹਾਂ ਦੇ ਬਹੁਤ ਬਜ਼ੁਰਗ ਵੀ ਆਏ ਤੇ ਨੇ, ਜਿਹੜੇ ਨੇ ਆਪਣੇ ਅੱਖਾਂ ਦੇ ਪ੍ਰੋਬਲਮ ਲੈ ਕੇ ਆਏ ਤੇ ਨੇ, ਉਹਨਾਂ ਨੂੰ ਬੜੇ ਠੀਕ ਢੰਗ ਨਾਲ ਵੇਖਣ ਦੇ ਆ। ਇੱਕ ਇੱਕ ਚੀਜ਼ ਨੂੰ ਉਹਨਾਂ ਨੂੰ ਤਸੱਲੀ ਹੋ ਰਹੀ ਹੈ ਇੱਥੇ ਜਾਣ ਵਾਸਤੇ। ਕਈ ਆਪਰੇਸ਼ਨ ਵਾਲੇ ਵੀ ਆਏ ਨੇ, ਉਹਨਾਂ ਨੇ ਉਹਨਾਂ ਨੂੰ ਵੀ ਕਿਹਾ ਤੁਹਾਡਾ ਫ੍ਰੀ ਬਿਲਕੁਲ ਆਪਰੇਸ਼ਨ ਕੀਤਾ ਜਾਏਗਾ।
ਸੋ ਲਾਇਨਸ ਕਲੱਬ ਵਾਲਿਆਂ ਦਾ ਕਿੱਦਾਂ ਦਾ ਉਪਰਾਲਾ ਲੱਗਦਾ ਤੁਹਾਨੂੰ?
ਇਹ ਲਾਇਨ ਕਲੱਬ ਦੀ ਤੇ ਬਹੁਤ ਉੱਚੀ ਸ਼ਾਖ ਹੈ ਜੀ। ਇਹ ਤੇ ਬਹੁਤ ਵਧੀਆ ਢੰਗ ਨਾਲ ਕਈਆਂ ਸਾਲਾਂ ਤੋਂ ਇਹ ਸੇਵਾ ਕਰ ਰਹੇ ਆ। ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਏ ਉਨੀ ਥੋੜੀ ਹੈ। ਬਹੁਤ ਵਧੀਆ ਇਹਨਾਂ ਦਾ ਅਹ, ਪ੍ਰੋਗਰਾਮ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜਾ ਵਧੀਆ ਉਪਰਾਲਾ ਹੈ, ਜਿੰਨੀ ਤਾਰੀਫ ਕੀਤੀ ਜਾਵੇ ਉਹਨਾਂ ਦੀ ਓਨੀ ਥੋੜੀ ਹੈ, ਕਿਉਂਕਿ ਜੇ ਨੈਣ ਨੇ ਤੇ ਪ੍ਰਾਣ ਨੇ, ਕਹਿਣ ਦਾ ਮਤਲਬ ਨੈਣ ਪ੍ਰਾਣ ਠੀਕ ਹੋਣ ਤੇ ਸਾਰਾ ਕੁਝ ਜਿਹੜਾ ਇਹ ਬੰਦਾ ਕਰ ਲੈਂਦਾ ਹੈ। ਤਾਂ ਅੱਖਾਂ ਦਾ ਜਿਹੜਾ ਹੈ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਲਾਇਨਸ ਕਲੱਬ ਵੱਲੋਂ ਲਾਇਆ ਹੈ ਤੇ ਸਮੇਂ-ਸਮੇਂ ਸਿਰ ਰਹਿੰਦੇ ਬੜੇ ਵੱਡੇ ਵੱਡੇ ਜਿਹੜੇ ਕੈਂਪ ਲਗਾਉਂਦੇ ਨੇ ਤੇ ਲੋਕ ਵੀ ਜਿਹੜੇ ਨੇ ਉਹਨਾਂ ਦੀ ਤਾਰੀਫਾਂ ਕਰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕਿਸੇ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ, ਕੋਈ ਵੀ ਇਦਾਂ ਦੀ ਪ੍ਰੋਬਲਮ ਹੈ, ਤਾਂ ਡਾਕਟਰ ਸਾਹਿਬ ਨੇ ਕੁਝ ਗੱਲਾਂ ਕਹੀਆਂ ਨੇ, ਉਹਦਾ ਥੋੜਾ ਜਿਹਾ ਧਿਆਨ ਰੱਖੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana Live, ਲੱਕੀ ਰਾਜਪੂਤ, ਗੁਰਦਾਸਪੁਰ।